ਯਾਰ ਜੇ ਇਹ ਗਿਆਰਾਂ ਬਾਰਾਂ ਕੁਆਂਟਲ ਦੀ ਹੋ ਗਈ ਤਾਂ ਪੰਦਰਾਂ ਸੌ ਰੁਪਏ ਕਿਲੋ ਵੀ ਲੈਣ ਦੀ ਲੋੜ ਨਹੀਂ।
ਹੂੰ ਹੂੰ
ਉਹੀ ਪੰਜਾਹ ਰੁਪਏ ਕਿਲੋ ਵਾਲੀ ਸਰੋਂ ਉਹ ਪੰਦਰਾਂ ਸੌ ਦੀ ਕਿਲੋ ਵੇਚ ਜਾਂਦੀ।
ਹੂੰ
ਲਾ ਬਾਹੀ ਝਾਗਲਾ ਆਪਾਂ ਨੂੰ ਸੌ ਗ੍ਰਾਮ ਦਾਣੇ ਮਿਲੇ ਦੀ ਹੈ ਨਾ।
ਹੂੰ
ਤੂੰ ਜਿੱਥੇ ਮਰਜ਼ੀ ਦੇਖ ਲੈ, ਇੱਕ ਵੀ ਉੱਲੀ ਵਾਲੀ ਬਿਮਾਰੀ ਨਹੀਂ ਆਈ।
ਹੂੰ। ਵੀਰੋ, ਜਿਵੇਂ ਕਣਕ ਝੋਨੇ ਦੇ ਵਿੱਚ ਆਪਣੀਆਂ ਸਰਕਾਰੀ ਵੈਰਾਈਟੀਆਂ ਹੀ ਚੱਲੀ ਜਾਂਦੀਆਂ ਨੇ, ਜਿਵੇਂ ਅੱਠ ਸੌ ਛੱਬੀ ਆ ਗਈ, ਤਿੰਨ ਸੌ ਸਤਾਈ ਆ ਗਈ, ਪਹਿਲਾਂ ਤੀਹ ਛਿਆਸੀ, ਉਨੱਤੀ ਸਤਾਹਠ ਚੱਲਦੀਆਂ ਸੀ। ਇਸੇ ਤਰ੍ਹਾਂ ਆਪਾਂ ਨੂੰ ਦੂਜੀਆਂ ਮੱਕੀ ਤੇ ਸਰੋਂ, ਖਾਸ ਕਰ ਇਹ ਫਸਲਾਂ 'ਚ ਬਾਈ ਪ੍ਰਾਈਵੇਟ ਵੱਲ ਜਾਣਾ ਪੈਂਦਾ।
ਇਹਦੇ ਵਿੱਚ ਬਾਈ ਕੀ ਆ, ਮੰਨ ਕੇ ਚੱਲੋ ਵੀ ਕੁਝ ਵੈਰਾਈਟੀਆਂ ਆਉਂਦੀਆਂ ਵੀ ਨੇ ਯੂਨੀਵਰਸਿਟੀ ਦੀਆਂ, ਉਹਨਾਂ ਦੀ ਇੰਨੀ ਐਡ ਨਹੀਂ ਹੁੰਦੀ ਜਿੰਨੀ ਐਡ ਪ੍ਰਾਈਵੇਟ ਬੰਦਾ, ਪ੍ਰਾਈਵੇਟ ਕੰਪਨੀ ਕਰ ਜਾਂਦੀ ਆ।
ਹੂੰ ਲੋਕ ਧਿਆਨ ਨਹੀਂ ਦਿੰਦੇ, ਕਰਾ ਵੀ ਲੈਂਦੀ ਆ।
ਜਦੋਂ ਐਡ ਹੋ ਜਾਂਦੀ ਆ, ਉਹਨਾਂ ਨੂੰ ਉਹਨਾਂ ਉਹਨਾਂ ਦਾ ਕੋਈ ਡਾਟਾ ਵੀ ਕੋਈ ਨਹੀਂ ਹੁੰਦਾ, ਉਹਨਾਂ ਨੂੰ ਪੁੱਛਣਾ ਵੀ ਕਿਸੇ ਨੇ ਨਹੀਂ, ਹਨਾ।
ਹੂੰ ਉਹ ਮੂਹਰੇ ਆਉਣ ਲੱਗ। ਹੂੰ ਹੂੰ
ਉਹਨਾਂ ਨੇ ਤਾਂ ਬਾਈ ਪੰਦਰਾਂ ਕੁਆਂਟਲ ਤੋਂ ਤਾਂ ਉਤਰਦੀ ਨਹੀਂ ਉਹ।
ਹੂੰ
ਜਦੋਂ ਜ਼ਿਮੀਂਦਾਰ ਨੂੰ ਕਹਿੰਦਾ ਵੀ ਪੰਦਰਾਂ ਕੁਆਂਟਲ ਨਿਕਲਦੀ ਆ, ਜ਼ਿਮੀਂਦਾਰ ਤਾਂ ਐਡਾ ਭੋਲਾ ਵਿਚਾਰਾ ਸੱਚ ਮੰਨ ਲੈਂਦਾ।
ਹੂੰ
ਉਹੀ ਪੰਜਾਹ ਰੁਪਏ ਕਿਲੋ ਵਾਲੀ ਸਰੋਂ ਉਹ ਪੰਦਰਾਂ ਸੌ ਦੀ ਕਿਲੋ ਵੇਚ ਜਾਂਦੇ ਨੇ।
ਹੂੰ ਹੂੰ ਇਹ ਇਹ ਜਿਹੜੀ ਤੁਹਾਨੂੰ ਵੈਰਾਈਟੀ ਦਿਖਾਉਣ ਜਾ ਰਿਹਾ, ਮਤਲਬ ਕੀ ਹੈ ਕਹਿਣ ਦਾ ਵੀ ਇਹ ਸਰਕਾਰੀ ਯੂਨੀਵਰਸਿਟੀ
ਹਾਂ, Hisar University ਦਾ ਵੀ ਆ, H R R H ਉੱਨੀ ਸੌ ਪਚੱਤਰ ਰਾਇਆ, ਮੰਨ ਕੇ ਰਾਇਆ ਹਰਿਆਣਾ ਉੱਨੀ ਸੌ ਪਚੱਤਰ, ਇਹਦਾ ਉੱਨੀ ਸੌ ਪਚੱਤਰ ਨੰਬਰ ਆ।
R H ਆ ਉੱਨੀ ਸੌ ਪਝੱਤਰ, ਹਾਂ ਹਰੇ ਹਰਿਆਣਾ ਉੱਨੀ ਸੌ ਪਝੱਤਰ, ਉੱਨੀ ਸੌ ਪਝੱਤਰ ਨੰਬਰ ਹੈ ਇਹਦਾ। ਹੂੰ
ਤੇ ਚੱਕ ਕੇ ਤੂੰ ਇਹਦੀਆਂ ਬੱਲੀਆਂ ਦੇਖ ਸਕਦਾ, ਸਤਾਈ ਅਕਤੂਬਰ ਦੀ ਇਹ ਬੀਜੀ ਹੈਗੀ।
ਹੂੰ ਫਲੀਆਂ ਬਹੁਤ ਨੇ।
ਤੇ ਬਈ ਮੰਨ ਕੇ ਚੱਲ ਤੂੰ ਇਹ ਪੰਦਰਾਂ ਮਾਰਚ ਤੱਕ ਕੱਟੀ ਜਾਊਗੀ।
ਠੀਕ ਹੈ, ਪੰਦਰਾਂ।
ਅੱਜ ਪੰਜ ਹੋ ਗਿਆ ਨਾ, ਅੱਜ ਤੋਂ ਦਸ ਦਿਨਾਂ ਨੂੰ ਇਹਨੇ ਵੱਢੀ ਜਾਣਾ।
ਹੂੰ ਹੂੰ ਠੀਕ ਹੈ। ਤੇ ਫਲੀ ਬਹੁਤ ਹੈ, ਤੇ ਫਲੀ ਦੇ ਵਿੱਚ ਦਾਣੇ। ਇਹ ਬਾਈ ਰੇਲੀ ਸਰੋਂ ਆ ਗਈ ਨਾ, ਰੇਲੀ ਸਰੋਂ ਆ ਗਈ, ਫਲੀ ਦੇ ਵਿੱਚ ਦਾਣੇ ਵੀ ਵਧੀਆ ਮੋਟੇ ਨੇ।
ਹਾਂ, ਇਹ ਰੇਲੀ ਸਰੋਂ ਆ ਗਈ,
ਤੇ ਇਹਨੇ ਬਾਈ ਕਿੰਨੇ ਪਾਣੀ ਲਾਤੇ ਹੁਣ ਤੱਕ?
ਇਹਨੂੰ ਦੋ ਪਾਣੀ ਬਾਈ।
ਤੇ ਵਿੱਚ ਜਿਵੇਂ ਹੁਣ ਫੋਨ ਆਉਂਦੇ ਨੇ, ਜਿਹੜੀਆਂ ਖੁਸ਼ਕ ਜੀਆਂ ਹੋ ਗਈਆਂ ਥੱਲੋਂ, ਵੀ ਹੁਣ ਇਸ ਸਟੇਜ ਤੇ ਜਾ ਕੇ ਜਿਨ੍ਹਾਂ ਨੇ ਅੱਜ ਤੋਂ ਵੀਹ ਪੱਚੀ ਦਿਨਾਂ ਨੂੰ ਵੱਢਿਆ ਜਾਣਾ, ਪਾਣੀ ਲਾਉਣਾ ਚਾਹੀਦਾ?
ਹੂੰ ਨਹੀਂ ਲਾਉਣਾ ਚਾਹੀਦਾ ਬਾਈ, ਪਹਿਲਾਂ ਹੀ ਲਾਉਣਾ ਸੀ ਉਹਨੂੰ।
ਕਾਰਨ?
ਹੁਣ ਪਾਣੀ ਲਾਉਂਗੇ ਡਿੱਗੂਗੀ, ਤੇ ਸਰੋਂ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਹੌਲੀ ਪੈ ਜਾਂਦੀ।
ਠੀਕ। ਹੂੰ ਠੀਕ ਹੈ, ਕਿਉਂਕਿ ਇਹਦਾ ਉੱਤੇ ਫਲ ਜ਼ਿਆਦਾ ਹੁੰਦਾ ਤੇ ਵੀ ਤਣੇ 'ਚ ਜਾਨ ਘੱਟ ਹੁੰਦੀ ਹੈ, ਤਾਂ ਕਰਕੇ ਇਹਨੂੰ ਐਂਡ ਤੇ ਪਾਣੀ ਨਹੀਂ।
ਹਾਂ, ਜਿਹੜਾ ਇਹਨੂੰ ਬਾਹਲਾ ਮੰਨ ਕੇ
ਹੂੰ ਹੂੰ
ਆਪਾਂ ਨੇ ਜਿਹੜੀ ਮੰਨ ਕੇ ਚੱਲੋ ਵੀ ਆਪਾਂ ਪੰਦਰਾਂ ਸੌ ਰੁਪਏ ਕਿਲੋ ਲੈ ਕੇ ਬੀਜਦੇ ਹਾਂ, ਮੈਂ ਘੱਟੋ ਘੱਟ ਦਸ ਵੀਹ ਕਿੱਲੇ, ਦਸ ਵੀਹ ਕਿਲੋਮੀਟਰ ਚ, ਸੌ ਕਿਲੋਮੀਟਰ, ਪੰਜਾਹ ਕਿਲੋਮੀਟਰ ਚ ਫਿਰਦੇ ਹਾਂ ਆਪਾਂ, ਸਾਡਾ ਧਿਆਨ ਫਸਲ ਤੇ ਹੁੰਦਾ ਹੈਗਾ, ਲਾਜ਼ਮੀ ਦੇਖਦੇ ਸੀ ਖੜ ਕੇ, ਠੀਕ ਹੈ ਨਾ।
ਹੂੰ ਹੂੰ ਹਾਂ ਵੀ ਕਹੀ ਜੀ ਆ।
ਫਿਰ ਪੁੱਛਣ ਦਾ ਕੋਈ ਸਟਾਰ ਇੰਨੇ ਦੀ ਬਾਈ ਇਹ ਹਜ਼ਾਰ ਰੁਪਏ ਕਿਲੋ ਮਿਲੀ ਤੀ, ਇਹ ਬਾਰਾਂ ਸੌ ਰੁਪਏ ਕਿਲੋ ਮਿਲੀ ਤੀ।
ਹੂੰ ਹੂੰ
ਤੂੰ ਹੁਣ ਖੜਾਂਗਾ ਕਿੱਲਾ ਬਾਹੀ ਝਾਗਲਾ, ਆਪਾਂ ਨੂੰ ਸੌ ਗ੍ਰਾਮ ਦਾਣੇ ਮਿਲੇ ਦੀ ਹੈ ਨਾ।
ਹੂੰ
ਤੂੰ ਜਿੱਥੇ ਮਰਜ਼ੀ ਦੇਖ ਲੈ, ਇੱਕ ਵੀ ਉੱਲੀ ਵਾਲੀ ਬਿਮਾਰੀ ਨਹੀਂ ਆਈ ਇਹਨੂੰ।
ਹੂੰ ਹਾਂ, ਇਹ ਚਿੱਟੀ ਜੀ ਨਹੀਂ ਹੋਈ।
ਕਿਤੋਂ ਮੈਨੂੰ ਫਲੀ ਦਿਖਾ ਦੇ ਕੋਈ ਵੀ।
ਹੂੰ ਹੂੰ ਕੋਈ ਇਹਦੇ ਵਿੱਚ ਬਿਮਾਰੀ ਨਹੀਂ?
ਕੋਈ ਇਹਨੂੰ ਤੇਲਾ ਨਹੀਂ ਆਇਆ ਬਈ।
ਕੀ ਕੁਛ ਪੈ ਗਿਆ ਇਹ 'ਚ ਹੁਣ ਤੱਕ?
ਇਹਦੇ ਵਿੱਚ ਡੀਏਪੀ ਤੇ ਯੂਰੀਆ ਪਾਇਆ ਬਸ।
ਬੀਜਣ ਵੇਲੇ ਪਾਇਆ ਡੀਏਪੀ?
ਹਾਂ, ਡੀਏਪੀ ਬੀਜਣ ਵੇਲੇ ਪਾਇਆ।
ਕਿੰਨਾ ਬਾਈ?
ਆਪਾਂ ਇਹ ਬੀਘਾ ਵਾਹਣ ਦਾ ਦਸ ਕਿਲੋ।
ਦਸ ਕਿਲੋ ਡੀਏਪੀ।
ਹਾਂ ਬਸ।
ਬੀ ਕਿੰਨਾ ਪਾਇਆ ਦੀ ਵਿੱਘੇ 'ਚ?
ਸੌ ਗ੍ਰਾਮ।
ਸੌ ਗ੍ਰਾਮ ਬੀ, ਦਸ ਕਿਲੋ ਡੀਏਪੀ ਤੇ
ਸੌ ਗ੍ਰਾਮ ਦੀ ਪੰਜਾਹ ਗ੍ਰਾਮ ਦੀ ਤੂੰ ਮੇਰੇ ਨਾਲ ਹੀ ਤੀ ਉਹਦੇ ਜਿੱਦੇ ਆਪਾਂ ਨੂੰ ਕੌਰੀਅਲ ਕਰਿਆ ਸੀਗਾ।
ਹੂੰ ਨਾ ਉਹਦੇ ਨਹੀਂ ਤੀ, ਉਹ ਪ- ਪਹਿਲਾਂ ਅੱਡ ਲਿਆਂਦਾ ਤੀ, ਉਹ ਵੀ ਥੋੜਾ ਸੀਗਾ।
ਹਾਂ ਹਾਂ, ਪੰਜ ਸੱਤ ਦਾਣੇ ਦੀ ਉਹ ਤਾਂ ਨਾ।
ਹਾਂ ਹਾਂ, ਇਹ ਬਾਅਦ ਚੋਂ ਆਇਆ ਤੀ।
ਉਹ ਫਿਰ ਆਪਾਂ ਨੇ ਖੇਚਲਾ ਕਰੀ, ਆਪਣੀ ਜਾਣ ਪਛਾਣ ਹੈਗੀ ਇੰਨੀ ਕੁ ਨਾ ਡਾਕਟਰਾਂ ਨਾਲ, ਉਹ ਉਹ ਕੌਰੀਅਲ ਹੋ ਕੇ ਆਇਆ ਸੀਗਾ।
ਹੂੰ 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 ਉਹ ਕੁਰੀਅਰ ਹੋ ਕੇ ਆਇਆ ਤੀ ਬਾਅਦ। ਠੀਕ ਆ, ਉਹ ਸੌ ਗ੍ਰਾਮ ਤੇ ਬਾਅਦ ਚ ਯੂਰੀਆ ਕਿੰਨਾ ਪੈ ਗਿਆ ਇਹ 'ਚ?
ਯੂਰੀਆ ਉਹੀ ਨੱਬੇ ਕਿਲੋ ਕਿੱਲੇ ਦੇ ਹਿਸਾਬ ਨਾਲ ਦੋ ਵਾਰੀ ਛੱਟਿਆ ਕਣਕ ਦੇ ਨਾਲ ਬਸ।
ਠੀਕ ਆ, ਦੋ ਵਾਰੀ ਆਹ ਆਪਣਾ ਪੰਤਾਲੀ ਪੰਤਾਲੀ।
ਹਾਂ ਹਾਂ, ਇਹਦੇ ਉੱਤੇ ਸਪਰੇਅ ਕਰਤੀ ਤੇਰਾਂ ਜ਼ੀਰੋ ਪੰਤਾਲੀ ਦੀ, ਉੱਨੀ ਉੱਨੀ ਦੀ ਜਿਹੜੀ ਕਰਨੀ ਸੀ, ਤੱਤਾਂ ਵਾਲੀਆਂ ਸਪਰੇਹਾਂ, ਬੌਰ ਨੂੰ ਵੀ ਮਾਰਤਾ ਹਲਕਾ ਜਿਹਾ।
ਠੀਕ ਆ। ਕੋਈ ਸੁੰਡੀ ਸੰਡੀ, ਇਨਸੈਕਟੀਸਾਈਡ?
ਕੋਈ ਸੁੰਡੀ ਨਹੀਂ ਪਈ ਯਾਰ ਕਿਸੇ ਤਰ੍ਹਾਂ ਦੀ, ਇਹ ਤੇ ਜ਼ਹਿਰ ਕਰੀ ਨਹੀਂ ਆਪਾਂ ਨੇ ਨਾ।
ਅੱਛਾ, ਠੀਕ ਆ, ਉਹ ਲੋੜ ਹੀ ਨਹੀਂ ਪਈ। ਤੇ ਅੱਜ ਇਹਦੇ ਤੁਸੀਂ ਦੇਖ ਸਕਦੇ ਹੋ ਹਾਲਾਤ, ਬਾਕੀ ਝਾੜ ਆ ਜਾਊਗਾ ਉਹ ਮੌਕੇ ਤੇ।
ਯਾਰ ਮੌਕੇ ਤੇ ਜਿੰਨੀ ਜਗ੍ਹਾ ਹੋਈ ਆਪਣੇ ਕੋਲੇ, ਦੋ ਗੱਟੇ ਹੋਏ, ਤਿੰਨ ਹੋਏ, ਆਪਾਂ ਇਹਦਾ ਵਰਗਮੂਲ ਵੀ ਕੱਢ ਲਾਂਗੇ ਕਿੰਨੇ ਸਕੁਅਰ ਫੁੱਟ ਆ ਇਹ, ਤੇ ਆਪਾਂ ਝਾੜ ਵੀ ਦੱਸ ਦਾਂਗੇ।
ਹੂੰ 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 ਨਹੀਂ, ਉਹ ਤਾਂ ਵਿੱਘੇ ਨੂੰ ਆਪਾਂ ਗੁਣਾ ਕਰਕੇ ਚਾਰ ਪੁਆਇੰਟ ਪਝੱਤਰ ਨਾਲ ਦੱਸ ਦਾਂਗੇ ਵੀ ਕਿੱਲੇ ਦੀ ਇੰਨੀ ਹੋ ਗਈ ਭਾਈ।
ਹਾਂ ਯਾਰ, ਜੇ ਇਹ ਗਿਆਰਾਂ ਬਾਰਾਂ ਕੁਆਂਟਲ ਦੀ ਹੋ ਗਈ ਤਾਂ ਪੰਦਰਾਂ ਸੌ ਰੁਪਏ ਕਿਲੋ ਵੀ ਲੈਣ ਦੀ ਲੋੜ ਨਹੀਂ, ਤੁਸੀਂ ਆਪਣੇ ਕੋਲੋਂ ਸੌ ਸੌ ਰੁਪਏ ਕਿਲੋ ਲੈ ਜਾਓ ਗਾਹਾਂ ਨੂੰ ਬੀਜਣ ਵਾਸਤੇ ਯਾਰ।
ਹੂੰ ਹੂੰ ਬਹੁਤ ਫ- ਫਾਇਦੇ ਦੇ। ਹੂੰ ਹੂੰ ਹਾਂ, ਤੇ ਬਾਕੀ ਇਹ ਰੈਲੀ ਸਰੋਂ ਤੇਲ ਇਹਦਾ ਤੁਹਾਨੂੰ ਪਤਾ ਹੀ ਆ ਵੀ ਨਾਰਮਲ ਨਿਕਲ ਹੀ ਆਉਣਾ।
ਹਾਂ, ਤੇਲ ਤਾਂ ਪ੍ਰੋਪਰ ਇੱਕੋ ਜਿਹੀ ਨਿਕਲਦਾ ਹੁੰਦਾ।
ਹੂੰ ਇੱਕੋ ਜਿਹੀ ਹੁੰਦਾ ਸਾਰੀਆਂ ਦਾ, ਉਹ ਬਸ ਕਨੋਲਾ ਦਾ ਥੋੜਾ ਜਿਹਾ ਖਾਣ 'ਚ ਵਧੀਆ ਮੰਨਿਆ ਜਾਂਦਾ।
ਹਾਂ, ਇਹ ਜਿਹੜੀਆਂ ਹਾਈਬ੍ਰਿਡ ਹੁੰਦੀਆਂ ਨੇਗੀਆਂ ਉਹਨਾਂ ਦਾ ਸਿਹਤ ਲਈ ਮਾੜਾ ਹੁੰਦਾ, ਉਹਨਾਂ ਦਾ ਜੀਨਸ ਹੋਰ ਹੁੰਦਾ ਗਾ।
ਹੂੰ ਹੂੰ ਇਹਦਾ ਬੀਜ ਰੱਖ ਸਕਦੇ ਆ।
ਜਿਹੜੀ ਆਪਾਂ ਜਿਹੜਾ ਆਪਾਂ ਬੀ ਤੋਂ ਬੀ ਰਹਿੰਦਾ ਹੁੰਦਾ, ਜਿਹੜੀ ਫਸਲ ਦਾ ਬੀ ਤੋਂ ਬੀ ਰਹਿ ਜੇ, ਉਹ ਹਿਊਮਨ ਬੋਡੀ ਵਾਸਤੇ ਚੰਗਾ ਹੀ ਹੁੰਦਾ।
ਹੂੰ ਚੰਗੀ ਹੁੰਦੀ ਆ ਹਮੇਸ਼ਾ ਲਈ, ਚਾਹੇ ਕੋਈ ਆ, ਹਾਂ, ਕੋਈ ਵੀ ਫਸਲ ਹੋਵੇ ਜੀ।
ਬਸ ਕੋਈ ਹੈ ਜੇ। ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ, thank you.